ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਚਮਤਕਾਰੀ ਉਪਾਅ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਸਿੰਪਲ ਤੇ ਘਰੇਲੂ ਜਿਹਾ ਉਪਾਅ ਦੱਸਾਂਗੇ, ਜਿਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਥੋੜਾ ਜਿਹਾ ਨਮਕ ਤੇ ਇੱਕ 5 ਰੁਪਏ ਦਾ ਸਿੱਕਾ। ਸਿਰਫ ਤਾਂ ਸਿਰਫ ਇਹਨਾਂ ਦੋ ਚੀਜ਼ਾਂ ਦਾ ਤੁਸੀਂ ਉਪਾਅ ਕਰਨਾ ਹੈ ਤੇ ਇਹਨਾਂ ਦੋ ਚੀਜ਼ਾਂ ਦੇ ਨਾਲ ਕੀਤੇ ਗਏ ਉਪਾਅ ਦੇ ਨਾਲ ਤੁਹਾਡੀ ਕਿਸਮਤ, ਤੁਹਾਡੇ ਭਾਗ ਪੂਰੀ ਤਰ੍ਹਾਂ ਬਦਲ ਸਕਦੇ ਨੇ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ, ਤੁਹਾਡੇ ਮਨ ਦੇ ਵਿੱਚ ਜਜ਼ਬਾ ਹੋਵੇਗਾ ਕਿਸੇ ਚੀਜ਼ ਨੂੰ ਧਾਰਨ ਕਰਨ ਦੇ ਲਈ, ਕਿਉਂਕਿ ਕੀ ਹੁੰਦਾ ਹੈ ਕਿ ਜਿਹੜੇ ਅਸੀਂ ਉਪਾਅ ਕਰਦੇ ਹਾਂ ਉਹ ਆਪਣੀ ਜਗ੍ਹਾ ਤੇ ਹੁੰਦੇ ਨੇ, ਤੇ ਜਜ਼ਬੇ ਦਾ ਮਤਲਬ ਇਹ ਆ ਕਿ ਸਾਡੇ ਅੰਦਰ ਮਿਹਨਤ ਕਰਨ ਦੀ ਭਾਵਨਾ ਹੈ ਜਿਹੜੀ ਉਹ ਵੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਅਸੀਂ ਮਿਹਨਤ ਕਰਾਂਗੇ ਤੇ ਪਰਮਾਤਮਾ ਸਾਡੀ ਮਿਹਨਤ ਨੂੰ ਫਲ ਵੀ ਜ਼ਰੂਰ ਲਗਾਉਣਗੇ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਉਪਾਅ ਕਰਾਂਗੇ ਨਾ, ਤੇ ਉਪਾਅ ਵੀ ਸਾਨੂੰ ਉਸ ਸਮੇਂ ਹੀ ਕੰਮ ਕਰਨਗੇ ਜਿਸ ਸਮੇਂ ਅਸੀਂ ਮਿਹਨਤ ਕਰਾਂਗੇ। ਜੇਕਰ ਅਸੀਂ ਮਿਹਨਤ ਨਹੀਂ ਕਰਦੇ, ਇਕੱਲਾ ਉਪਾਅ ਤੇ ਹੀ ਡਿਪੈਂਡ ਰਹਿੰਦੇ ਹਾਂ, ਫਿਰ ਇਹਨਾਂ ਕੀਤੇ ਗਏ ਉਪਾਅ ਦਾ ਵੀ ਸਾਨੂੰ ਰਿਜ਼ਲਟ ਨਹੀਂ ਮਿਲਦਾ। ਕਿਉਂਕਿ ਕਈ ਲੋਕਾਂ ਦੀ ਸੋਚ ਹੁੰਦੀ ਹੈ ਕਿ ਅਸੀਂ ਇਹ ਉਪਾਅ ਸੁਣਿਆ ਹੈ ਤੇ ਅਸੀਂ ਇਸ ਉਪਾਅ ਨੂੰ ਕਰ ਦਿੱਤਾ ਹੈ ਤੇ ਹੁਣ ਅਸੀਂ ਆਪਣਾ ਆਰਾਮ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰਾਂਗੇ, ਆਰਾਮ ਦੇ ਨਾਲ ਬੈੱਡ ਤੇ ਬੈਠ ਜਾਂਦੇ ਹਾਂ ਤੇ ਪੈਸਾ ਆਪਣੇ ਆਪ ਸਾਡੇ ਘਰ ਦੇ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ। ਤੇ ਇਹ ਆਪਣੀ ਗਲਤ ਸੋਚ ਹੁੰਦੀ ਹੈ। ਜੇਕਰ ਤੁਸੀਂ ਉਪਾਅ ਕਰਦੇ ਹੋ ਤਾਂ ਉਪਾਅ ਕਰਨ ਦੇ ਨਾਲ ਨਾਲ ਸਾਨੂੰ ਮਿਹਨਤ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਇਸ ਤਰ੍ਹਾਂ ਦੀ ਸੋਚ ਬਿਲਕੁਲ ਵੀ ਨਹੀਂ ਰੱਖਣੀ ਤੇ ਨਾ ਹੀ ਸਾਨੂੰ ਰੱਖਣੀ ਚਾਹੀਦੀ ਹੈ। ਜੇਕਰ ਤੁਸੀਂ ਰੱਖਦੇ ਹੋ ਤਾਂ ਇਹ ਤੁਹਾਡੀ ਬਹੁਤ ਹੀ ਜ਼ਿਆਦਾ ਗਲਤ ਸੋਚ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਬਿਲਕੁਲ ਵੀ ਨਹੀਂ ਹੋਵੇਗਾ। ਜੇਕਰ ਅਸੀਂ ਉਪਾਅ ਕਰਦੇ ਹਾਂ ਤਾਂ ਦੇਖੋ, ਉਪਾਅ ਜਿਹੜੇ ਨੇ ਉਹ ਚਮਤਕਾਰ ਤਾਂ ਜ਼ਰੂਰ ਕਰਦੇ ਨੇ, ਤੇ ਇਹ ਜਿਹੜੇ ਚਮਤਕਾਰ ਹੁੰਦੇ ਨੇ, ਚਮਤਕਾਰ ਵੀ ਉਸ ਜਗ੍ਹਾ ਤੇ ਉਸ ਇਨਸਾਨ ਦੇ ਨਾਲ ਹੀ ਹੁੰਦੇ ਨੇ ਜਿੱਥੇ ਅਸੀਂ ਚੰਗੇ ਕਰਮ ਕਰਦੇ ਹਾਂ। ਜੇਕਰ ਅਸੀਂ ਕਿਸੇ ਦਾ ਬੁਰਾ ਕਰਦੇ ਹਾਂ, ਮਾੜੇ ਕੰਮ ਕਰਦੇ ਹਾਂ, ਤੇ ਉਸ ਦਾ ਤਾਂ ਸਾਨੂੰ ਇੱਕ ਨਾ ਇੱਕ ਦਿਨ ਮਾੜਾ ਹੀ ਨਤੀਜਾ ਮਿਲੇਗਾ। ਇਸੇ ਤਰੀਕੇ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਹੀ ਜ਼ਿਆਦਾ ਸਿੰਪਲ ਤੇ ਸਰਲ ਤੇ ਜਿੰਨਾ ਕਹਿ ਲਓ ਓਨਾ ਹੀ ਘੱਟ, ਬਹੁਤ ਪਾਵਰਫੁਲ ਉਪਾਅ ਲੈ ਕੇ ਆਏ ਹਾਂ।
ਬਿਲਕੁਲ ਹੀ ਸਿੰਪਲ ਜਿਹਾ ਉਪਾਅ, ਇਸ ਉਪਾਅ ਦਾ ਕੋਈ ਵੀ ਸਾਈਡ ਇਫੈਕਟ ਨਹੀਂ, ਬਸ ਥੋੜਾ ਜਿਹਾ ਨਮਕ ਤੇ 5 ਰੁਪਏ ਦਾ ਸਿੱਕਾ, ਇਸ ਦੇ ਨਾਲ ਤੁਸੀਂ ਇਹ ਉਪਾਅ ਕਰਨਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਉਪਾਅ ਅਸੀਂ ਕਿਹੜੇ ਦਿਨ, ਕਿਹੜੇ ਸਮੇਂ ਤੇ ਕਿਹੜੇ ਤਰੀਕੇ ਦੇ ਅਨੁਸਾਰ ਕਰਨਾ ਹੈ। ਇਹ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਹ ਜਿਹੜਾ ਅਸੀਂ ਉਪਾਅ ਕਰਨਾ ਹੈ, ਇਹ ਉਪਾਅ ਨੂੰ ਕਰਨ ਦੇ ਨਾਲ ਅਸੀਂ ਆਪਣੇ ਘਰ ਦੇ ਵਿੱਚ ਲਗਜ਼ਰੀ ਚੀਜ਼ਾਂ ਲੈ ਕੇ ਆਉਣਾ ਚਾਹੁੰਦੇ ਹਾਂ, ਪੈਸਾ ਜ਼ਿਆਦਾ ਤੋਂ ਜ਼ਿਆਦਾ ਆਵੇ ਸਾਡੇ ਘਰ ਦੇ ਵਿੱਚ ਤੇ ਪੈਸਾ ਰੁਕੇ ਵੀ, ਬਰਕਤ ਵੀ ਪਵੇ। ਇਸ ਕਰਕੇ ਜਿਹੜਾ ਇਹ ਉਪਾਅ, ਇਸ ਉਪਾਅ ਨੂੰ ਅਸੀਂ ਕਰਾਂਗੇ ਸ਼ੁੱਕਰਵਾਰ ਵਾਲੇ ਦਿਨ। ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਕਰਨਾ ਕੀ ਹੈ, ਇੱਕ ਕਟੋਰੀ ਲੈਣੀ ਹੈ ਤੇ ਉਸ ਕਟੋਰੀ ਦੇ ਵਿੱਚ ਤੁਸੀਂ ਨਮਕ ਭਰ ਲੈਣਾ ਹੈ। ਇਸੇ ਤਰੀਕੇ ਦੇ ਨਾਲ ਜਿਹੜੀ ਤੁਸੀਂ ਕਟੋਰੀ ਨਮਕ ਦੇ ਨਾਲ ਭਰਨੀ ਹੈ, ਉਹ ਨਮਕ ਜਿਵੇਂ ਕਿ ਆਪਾਂ ਰਸੋਈ ਦੇ ਵਿੱਚ ਜਿਹੜਾ ਖਾਣਾ ਬਣਾਉਣ ਦੇ ਲਈ ਯੂਜ਼ ਕਰਦੇ ਹਾਂ, ਉਸ ਨਮਕ ਦਾ ਤੁਸੀਂ ਇਸਤੇਮਾਲ ਨਹੀਂ ਕਰਨਾ। ਤੁਸੀਂ ਬਾਜ਼ਾਰ ਤੋਂ ਇੱਕ ਪੈਕਟ ਨਵਾਂ ਨਮਕ ਦਾ ਲੈ ਕੇ ਆਉਣਾ ਹੈ ਤੇ ਉਸ ਦੇ ਵਿੱਚੋਂ ਤੁਸੀਂ ਇੱਕ ਕਟੋਰੀ ਨਮਕ ਦੀ ਭਰ ਲੈਣੀ ਹੈ। ਜਿਵੇਂ ਹੁਣ ਤੁਸੀਂ ਕਟੋਰੀ ਨਮਕ ਦੀ ਭਰ ਲਈਏ ਤੇ ਇੱਕ ਤੁਸੀਂ ਲੈਣਾ 5 ਰੁਪਏ ਦਾ ਸਿੱਕਾ। 5 ਰੁਪਏ ਦੇ ਸਿੱਕੇ ਨੂੰ ਤੁਸੀਂ ਨਮਕ ਦੀ ਕਟੋਰੀ ਦੇ ਵਿੱਚ ਰੱਖਣਾ, ਪਰ ਰੱਖਣ ਤੋਂ ਪਹਿਲਾਂ ਤੁਸੀਂ ਕੀ ਕਰਨਾ ਏ, ਤੁਸੀਂ 5 ਵਾਰ ਆਪਣੇ ਪਰਮਾਤਮਾ ਨੂੰ ਯਾਦ ਕਰਕੇ ਜਿਹੜਾ ਵੀ ਤੁਸੀਂ ਸਿਮਰਨ ਕਰਦੇ ਹੋ ਪਾਠ ਪੂਜਾ ਕਰਨ ਦੇ ਸਮੇਂ, ਤੁਸੀਂ ਉਹ 5 ਵਾਰ ਕਰਨਾ ਏ। ਸੋ ਇਸੇ ਤਰੀਕੇ ਦੇ ਨਾਲ ਤੁਸੀਂ 5 ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ। ਤੇ ਜੇਕਰ ਜਿਹੜੇ ਪਰਿਵਾਰ ਕਿਸੇ ਹੋਰ ਧਰਮ ਨੂੰ ਮੰਨਦੇ ਆ, ਹੋਰ ਪਰਮਾਤਮਾ ਨੂੰ, ਉਹ ਆਪਣੇ ਪਰਮਾਤਮਾ ਨੂੰ ਯਾਦ ਕਰਦੇ ਸਮੇਂ ਜਿਹੜਾ ਵੀ ਪਾਠ ਪੂਜਾ ਕਰਦੇ ਆ, ਉਹ 5 ਵਾਰ ਉਹ ਕਰ ਸਕਦੇ ਨੇ। ਜੇਕਰ ਤੁਸੀਂ ਮੂਲ ਮੰਤਰ ਵੀ ਨਹੀਂ ਕਰ ਸਕਦੇ ਤੇ ਹੋਰ ਪਾਠ ਪੂਜਾ ਵੀ ਨਹੀਂ ਕਰ ਸਕਦੇ, ਤਾਂ ਤੁਸੀਂ 5 ਮਿੰਟ ਲਗਾਤਾਰ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਵੀ ਤੁਸੀਂ ਕਰ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ 5 ਰੁਪਏ ਦਾ ਸਿੱਕਾ ਏ, ਉਹ ਨਮਕ ਵਾਲੀ ਕਟੋਰੀ ਦੇ ਵਿੱਚ ਤੁਸੀਂ ਇਸ ਤਰੀਕੇ ਦੇ ਨਾਲ ਦਬਾ ਦੇਣਾ ਏ ਕਿ ਉੱਪਰ ਦੀ ਕਿਤੋਂ ਵੀ ਨਜ਼ਰ ਨਹੀਂ ਆਉਣਾ ਚਾਹੀਦਾ। ਤੇ ਜਿਹੜੀ ਕਟੋਰੀ ਦੇ ਵਿੱਚ ਤੁਸੀਂ ਨਮਕ ਪਾਇਆ, ਵੈਸੇ ਤਾਂ ਉਹ ਤੁਸੀਂ ਕਿਸੇ ਵੀ ਧਾਤੂ ਦੀ ਲੈ ਸਕਦੇ ਹੋ, ਪਰ ਜੇਕਰ ਤੁਹਾਡੇ ਕੋਲ ਮਿੱਟੀ ਦੀ ਹੈਗੀ ਹੈ ਤਾਂ ਬਹੁਤ ਵਧੀਆ ਗੱਲ ਹੈ। ਮਿੱਟੀ ਦੀ ਕਟੋਰੀ ਦੇ ਵਿੱਚ ਹੀ ਤੁਸੀਂ ਨਮਕ ਪਾ ਕੇ ਇਹ ਉਪਾਅ ਕਰੋ, ਤੁਹਾਨੂੰ ਜ਼ਿਆਦਾ ਫਾਇਦਾ ਹੋਵੇਗਾ।
ਸੋ ਇਸੇ ਤਰੀਕੇ ਦੇ ਨਾਲ ਸਿੱਕੇ ਨੂੰ ਇਸ ਤਰ੍ਹਾਂ ਪਾਓ ਕਿ ਨਮਕ ਹੀ ਦਿਖਣਾ ਚਾਹੀਦਾ, ਸਿੱਕਾ ਬਿਲਕੁਲ ਵੀ ਨਜ਼ਰ ਨਹੀਂ ਆਉਣਾ ਚਾਹੀਦਾ। ਇਸੇ ਤਰੀਕੇ ਦੇ ਨਾਲ ਜਿਹੜੀ ਇਹ 5 ਰੁਪਏ ਦਾ ਸਿੱਕਾ ਪਾ ਕੇ ਅਸੀਂ ਨਮਕ ਦੀ ਕਟੋਰੀ ਤਿਆਰ ਕਰ ਲਈ ਹੈ, ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਰੂਮ ਦੇ ਵਿੱਚ, ਕਿਸੇ ਵੀ ਕੋਨੇ ਦੇ ਵਿੱਚ ਰੱਖ ਸਕਦੇ ਹੋ। ਜੇਕਰ ਤੁਸੀਂ ਰੂਮ ਦੇ ਵਿੱਚ ਨਹੀਂ ਰੱਖਣਾ ਚਾਹੁੰਦੇ ਤੇ ਆਪਣੇ ਘਰ ਦੀ ਜਿਹੜੀ ਰਸੋਈ ਹੈ, ਰਸੋਈ ਦੇ ਕਿਸੇ ਵੀ ਕੋਨੇ ਦੇ ਵਿੱਚ ਇਸ ਕਟੋਰੀ ਨੂੰ ਤੁਸੀਂ ਰੱਖ ਦਿਓ। ਤੇ ਅਗਲੇ ਦਿਨ ਤੁਸੀਂ ਕੀ ਕਰਨਾ ਹੈ, ਸੇਮ ਇਸੇ ਹੀ ਪ੍ਰੋਸੈਸ ਦੇ ਨਾਲ ਇਹ ਕਟੋਰੀ ਦੇ ਵਿੱਚ ਜਿਹੜਾ ਤੁਸੀਂ 5 ਰੁਪਏ ਦਾ ਸਿੱਕਾ ਪਾਇਆ ਸੀ, ਉਸ ਸਿੱਕੇ ਨੂੰ ਤੁਸੀਂ ਕੱਢਣਾ ਹੈ ਤੇ 5 ਵਾਰ ਫਿਰ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ ਜਾਂ 5 ਮਿੰਟ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਜਿਵੇਂ ਹੀ ਤੁਸੀਂ ਉਸ ਸਿੱਕੇ ਨੂੰ ਨਮਕ ਦੇ ਵਿੱਚੋਂ ਕੱਢਿਆ ਸੀ, ਨਮਕ ਦੇ ਵਿੱਚ ਤੁਸੀਂ ਦੁਬਾਰਾ ਤੋਂ ਰੱਖ ਦੇਣਾ ਹੈ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਤੁਸੀਂ ਦੇਖੋਗੇ ਕਿ 15 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਪਰਿਵਰਤਨ ਆਵੇਗਾ ਕਿ ਕਿਸੇ ਵੀ ਬਹਾਨੇ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੇ ਇਸੇ ਤਰ੍ਹਾਂ ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਤੁਸੀਂ ਪੈਸਾ ਸੰਭਾਲ ਨਹੀਂ ਪਾਓਗੇ। ਬਸ ਤੁਸੀਂ ਕਰਨਾ ਇਹ ਆ ਕਿ ਹਰ 2 ਦਿਨ ਬਾਅਦ ਇਸ ਸਿੱਕੇ ਨੂੰ ਨਮਕ ਦੇ ਵਿੱਚੋਂ ਕੱਢ ਕੇ 5 ਮਿੰਟ ਤੱਕ ਤੁਸੀਂ ਪਰਮਾਤਮਾ ਦਾ ਨਾਮ ਜਪਣਾ ਜਾਂ ਮੂਲ ਮੰਤਰ ਦਾ ਪਾਠ ਕਰਨਾ 5 ਵਾਰ। ਤੇ ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਲੱਗੇਗਾ ਕਿ ਨਮਕ ਹੁਣ ਪੁਰਾਣਾ ਹੋ ਚੁੱਕਿਆ ਹੈ ਜਾਂ ਪੁਰਾਣਾ ਹੋ ਰਿਹਾ ਹੈ, ਤਾਂ ਤੁਸੀਂ ਉਸ ਨਮਕ ਨੂੰ ਚੇਂਜ ਵੀ ਕਰ ਸਕਦੇ ਹੋ। ਜਿਵੇਂ ਕਿ ਪੁਰਾਣੇ ਨਮਕ ਨੂੰ ਤੁਸੀਂ ਆਪਣੀ ਰਸੋਈ ਦੇ ਸਿੰਕ ਦੇ ਵਿੱਚ ਪਾ ਕੇ ਪਾਣੀ ਦੇ ਨਾਲ ਜਲ ਪ੍ਰਵਾਹ ਕਰ ਸਕਦੇ ਹੋ ਤੇ ਜਿਹੜਾ 5 ਰੁਪਏ ਦਾ ਸਿੱਕਾ ਹੈ ਉਸ ਨੂੰ ਚੇਂਜ ਕਰਨ ਦੀ ਕੋਈ ਜ਼ਰੂਰਤ ਨਹੀਂ, ਸਿਰਫ ਨਮਕ ਨੂੰ ਹੀ ਤੁਸੀਂ ਚੇਂਜ ਕਰਨਾ ਹੈ। ਬਸ ਇਹ 5 ਰੁਪਏ ਦੇ ਸਿੱਕੇ ਨੂੰ ਹਰ 2 ਦਿਨ ਬਾਅਦ ਤੁਸੀਂ ਐਨਰਜੀ ਜ਼ਰੂਰ ਭਰਨੀ ਹੈ ਪਾਠ ਪੂਜਾ ਕਰਕੇ। ਜਿਵੇਂ ਕਿ ਮੂਲ ਮੰਤਰ ਦਾ ਪਾਠ ਕਰਕੇ ਤੁਸੀਂ ਰੱਖੋਗੇ, ਚੇਂਜਿਸ ਤੁਹਾਨੂੰ ਖੁਦ ਨੂੰ ਨਜ਼ਰ ਆਉਣਗੇ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਤੁਸੀਂ ਖੁਦ ਹੈਰਾਨ ਰਹਿ ਜਾਓਗੇ ਕਿ ਤੁਹਾਡੇ ਨਾਲ ਇੰਨਾ ਜ਼ਿਆਦਾ ਵਧੀਆ ਹੋਣਾ ਸ਼ੁਰੂ ਹੋ ਜਾਵੇਗਾ। ਤੁਸੀਂ ਖੁਦ ਦੇਖੋਗੇ ਕਿ ਕਿਵੇਂ ਤੁਹਾਡੇ ਘਰ ਦੇ ਵਿੱਚ ਪਰਿਵਰਤਨ ਆਉਣੇ ਸ਼ੁਰੂ ਹੋ ਗਏ ਨੇ, ਪੈਸਾ ਆਵੇਗਾ, ਤੁਹਾਡੀਆਂ ਹਰ ਇੱਛਾਵਾਂ ਪੂਰੀਆਂ ਹੋਣਗੀਆਂ, ਲਗਜ਼ਰੀ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਆਨੇ ਬਹਾਨੇ ਆਉਣੀਆਂ ਸ਼ੁਰੂ ਹੋ ਜਾਣਗੀਆਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਨਮਕ ਤੇ 5 ਰੁਪਏ ਦੇ ਸਿੱਕੇ ਦਾ, ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ।
ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੇਂ ਉਪਾਅ ਦੇ ਨਾਲ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।